ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਨਾ ਸਭ ਵਧੀਆ ਹੋਗੇ, ਚੜ੍ਹਦੀ ਕਲਾ 'ਚ ਹੋਗੇ। ਮਾਲਕ ਸੋਹਣਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਤੇ ਆਪਣੀ ਕਿਰਪਾ ਬਣਾਏ ਰੱਖੇ। Bhai sarbjit singh, ਜਿਨ੍ਹਾਂ ਨੂੰ ਹਰ ਬੰਦਾ ਜਾਣਦਾ ਹੈ, ਸਿੱਖੀ ਤੋਂ ਰਿਲੇਟ ਕਰਨ ਵਾਲਾ, ਬਹੁਤ ਲੋਕ ਇਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ। Bhai sarbjit singh ਇੱਕ ਕਥਾ ਕਹਿ ਰਹੇ ਨੇ, ਉਹ ਕਥਾ ਸ਼ੇਅਰ ਕਰਨ ਲੱਗੇ ਹਾਂ, ਸੁਣਨ ਲੱਗੇ ਹਾਂ। ਕਥਾ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿੰਨਾ ਤੁਸੀਂ ਰੱਬ ਨਾਲ ਪਿਆਰ ਕਰਦੇ ਹੋ, ਓਨਾ ਹੀ ਉਹਦੀ ਬਣਾਈ ਗਈ ਚੀਜ਼ ਨਾਲ ਪਿਆਰ ਕਰੋ। ਸ਼ੋਰਟ 'ਚ ਇਹ ਕਹਾਂ ਕਿ ਸਾਨੂੰ ਇਨਸਾਨੀਅਤ ਨਾਲ ਜਾਂ ਜੋ ਵੀ ਬਣਾਈ ਗਈ ਚੀਜ਼ਾਂ ਨੇ, ਉਹਨਾਂ ਨਾਲ ਪਿਆਰ ਕਰਨਾ ਚਾਹੀਦਾ। ਤੇ ਉਹਨਾਂ ਦੀ ਜਿੰਨਾ ਅਸੀਂ ਰੱਬ ਨਾਲ ਪਿਆਰ ਕਰਨੇ ਪਏ ਹਾਂ, ਤੇ ਥੋੜ੍ਹਾ ਜਿਹਾ ਪਿਆਰ ਜੇ ਉਹਨਾਂ ਨੂੰ ਵੀ ਦੇ ਦਈਏ ਇਨਸਾਨਾਂ ਵਿੱਚੋਂ ਜਾਂ ਕਿਸੇ ਜਾਨਵਰਾਂ, ਪਕਸ਼ੀਆਂ, ਪਸ਼ੂਆਂ ਵਿੱਚੋਂ, ਤੇ ਸਾਨੂੰ ਉਹ ਵੀ ਕਰਨਾ ਚਾਹੀਦਾ। ਇਹ ਤੇ ਖੈਰ ਮੇਰੇ ਆਪਣੇ ਥੋਟਸ ਹੈਗੇ ਸਨ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ 'ਚ ਦੱਸ ਦਿਆ ਜੇ। ਤੇ ਆਪਾਂ ਵੀਡੀਓ ਪਲੇ ਕਰਨੇ, ਰਿਐਕਸ਼ਨ ਦੇਣੇ ਆ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਵੀ ਸਬਸਕ੍ਰਾਈਬ ਕਰ ਲਿਆ ਜੇ। ਗੱਲਾਂ ਬਹੁਤ ਹੋ ਗਈਆਂ, ਕਥਾ ਸੁਣਨੇ ਆ। ਮੈਂ ਮਿਲਣਾ ਵੀਡੀਓ ਦੇ ਅਖੀਰ 'ਚ। 3, 2, 1।
ਦਿੰਦਾ। ਤੁਹਾਡੇ ਬੱਚੇ ਵਿਦੇਸ਼ਾਂ ਜਿਨ੍ਹਾਂ ਦੇ ਬਾਹਰ ਪੁੱਛੇ, ਉੱਥੇ ਜੇ ਤੁਸੀਂ ਇੱਕ ਦਰਖਤ ਵੀ ਕੱਟਣਾ ਨਾ, ਤੁਹਾਨੂੰ ਸਰਕਾਰ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਆਪਣੇ ਵਿਹੜੇ ਵਿੱਚੋਂ ਕੱਟਣ ਦੀ, ਦਰਖਤ ਵੱਢਣਾ ਤੇ ਬਹੁਤ ਦੂਰ ਦੀ ਗੱਲ ਹੈ, ਜੇ ਤੁਸੀਂ ਛਾਂਗਣਾ ਵੀ ਆ ਨਾ, ਉਹਦੀਆਂ ਟਾਹਣੀਆਂ ਵੀ ਲਾਹੁਣੀਆਂ, ਉਹ ਵੀ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ। ਮੈਨੂੰ ਅੱਜ ਵੀ ਯਾਦ ਹੈ, ਨਿਊਜ਼ੀਲੈਂਡ ਇੱਕ ਵਾਰੀ ਗੁਰਦੁਆਰੇ ਦੇ ਲਾਗੇ ਇੱਕ ਦਰਖਤ ਦਾ ਟਾਹਣਾ ਵੱਢ ਦਿੱਤਾ ਗਿਆ ਸੀ। ਅਗਲੇ ਜੁਰਮਾਨਾ ਕਰਨ ਆ ਗਏ ਸੀ ਵੀ ਤੁਹਾਡੀ ਹਿੰਮਤ ਕਿੱਦਾਂ ਪਈ ਹੈ ਸਾਡੀ ਕੰਟਰੀ 'ਚ, ਇਹ ਦਰਖਤ ਭਾਵੇਂ ਤੁਹਾਡੀ ਥਾਂ 'ਚ ਲੱਗਾ, ਪਰ ਇਹ ਜਾਇਦਾਦ ਸਾਡੀ ਹੈ, ਇਹ ਆਕਸੀਜਨ ਸਾਰਿਆਂ ਨੂੰ ਸਾਂਝੀ ਦਿੰਦੀ ਹੈ ਇਹ ਦਰਖਤ। ਉਹ ਦਰਖਤ ਨਹੀਂ ਕੱਟਣ ਦਿੰਦੇ। ਇਹਦਾ ਮਤਲਬ ਉਹ ਵੀ ਕੁਦਰਤ ਨਾਲ ਪਿਆਰ ਕਰਦੇ ਆ। ਤੇ ਆਹ ਬਾਡੀ ਤੇ ਜੋ ਤੁਹਾਡੇ ਕੇਸ ਆ ਵੀ ਉਸ ਕੁਦਰਤ ਦਾ ਦਿੱਤਾ ਹੋਇਆ ਤੋਹਫਾ ਵਾ। ਤੇ ਜਿਹਦੇ ਨਾਲ ਪਿਆਰ ਕਰੀਏ ਨਾ, ਉਹਦੀ ਦਿੱਤੀ ਹੋਈ ਹਰ ਵਸਤੂ ਨੂੰ ਪਿਆਰ ਕਰੀਦਾ ਹੈ, ਜਿਹਦੇ ਨਾਲ ਪਿਆਰ ਕਰੀਏ। ਤੇ ਕਈ ਕੋਈ ਗੁਰੂ ਗ੍ਰੰਥ ਸਾਹਿਬ 'ਚ ਕਿੱਥੇ ਲਿਖਿਆ ਜੀ ਕੇਸ ਰੱਖਣੇ ਚਾਹੀਦੇ? ਤੇ ਮੈਂ ਤਾਂ ਕਹਿਣਾ ਨਾ, ਜਿਹੜੇ ਅੰਕ ਤੇ ਲਿਖਿਆ ਕਟਾਉਣੇ ਕਿਉਂ ਚਾਹੀਦੇ ਆ, ਉਹਦੇ ਅਗਲੇ ਅੰਕ ਤੇ ਲਿਖਿਆ ਰੱਖਣੇ ਕਿਉਂ ਚਾਹੀਦੇ? ਕਟਾਉਣ ਬਾਰੇ ਕਿੱਥੇ ਲਿਖਿਆ ਜੀ? ਬਾਂਹ ਰੱਖੀ ਆਪਾਂ, ਅੱਖ ਰੱਖੀ ਆਪਾਂ, ਇਹ ਅੰਗ ਨੇ ਤੁਹਾਡੇ, ਸਾਡੇ ਮੇਰੇ ਗੁਰੂ ਦਾ ਹੁਕਮ ਹੈ ਜੀ ਬਸ। ਪਰ ਅੱਜ ਅਸੀਂ ਇਹਨਾਂ ਗੱਲਾਂ ਦੇ ਉੱਤੇ ਆਣ ਕੇ ਆਪਣੀ ਐਨਰਜੀ ਵੇਸਟ ਕਰਦੇ ਪਏ ਹਾਂ। ਭਾਈ ਤਾਰੂ singh ਦਾ ਇਤਿਹਾਸ ਸਾਡੇ ਸਾਹਮਣੇ ਹੈ। ਖੋਪਰੀਆਂ ਲੁਹਾਈਆਂ ਸ਼ਬਦ ਹੈ, ਖੋਪਰੀ ਤੇ ਇਕੱਲੀ ਭਾਈ ਤਾਰੂ singh ਦੀ ਲੱਥੀ ਆ, ਸਾਰੇ ਸ਼ਬਦ ਬਹੁ ਵਚਨ ਆ। ਚਰਖੀਆਂ ਤੇ ਚੜ੍ਹੇ, ਸਾਡੇ ਸਾਹਮਣੇ ਭਾਈ ਸ਼ਬੇਗ singh ਤੇ ਸ਼ਾਹਬਾਜ਼ singh ਆ, ਪਰ ਚੜ੍ਹੇ ਸ਼ਬਦ ਕਿਉਂ ਆਇਆ? ਪਤਾ ਨਹੀਂ ਕਿੰਨੇ ਹੋਰ ਵੀ ਚੜ੍ਹੇ ਹੋਣਗੇ, ਸਾਡੇ ਤੱਕ ਉਹਨਾਂ ਦੇ ਨਾਂ ਹੀ ਨਹੀਂ ਆਏ। ਖੋਪਰੀ ਇਕੱਲੀ ਸਾਡੇ ਸਾਹਮਣੇ ਭਾਈ ਤਾਰੂ singh ਦੀ ਆ, ਪਰ ਖੋਪਰੀਆਂ ਲੁਹਾਈਆਂ, ਆਰੇ ਨਾਲ ਚਿਰਾਏ ਗਏ, ਚੀਰੇ ਗਏ ਨਹੀਂ ਹੈਗਾ। ਪਤਾ ਨਹੀਂ ਕਿੰਨੇ ਹੋਣਗੇ ਜਿਹੜਾ ਸਾਡੇ ਕੋਲ ਉਹਨਾਂ ਦੀ ਹਿਸਟਰੀ ਪਹੁੰਚ ਹੀ ਨਹੀਂ ਸਕੀ, ਇਤਿਹਾਸ ਸਾਡੇ ਕੋਲ ਪਹੁੰਚ ਹੀ ਨਹੀਂ ਸਕਿਆ। ਕਿੰਨਾ ਕੁਝ ਵਾਪਰਿਆ ਹੋਏਗਾ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਨਾਲ। ਪਰ ਅੱਜ ਸਿੱਖ ਹੀ ਮਾਡਰਨ ਹੋ ਗਿਆ ਸਾਧ ਸੰਗਤ ਜੀ। ਅੱਜ ਤੇ ਸਿੱਖ ਹੀ ਸਿੱਖੀ ਵਿਚਾਰਧਾਰਾ ਨੂੰ ਛੱਡ ਕੇ ਬਹਿ ਗਿਆ।
ਸਿਧਾਂਤ ਨੂੰ ਅਸੀਂ ਪਿੱਠ ਦੇ ਕੇ ਬਹਿ ਗਏ ਗੁਰੂ ਦੇ। ਤੇ ਇੱਕ ਗੱਲ ਦਾ ਖਿਆਲ ਰੱਖਣਾ ਗੁਰੂ ਕੇ ਪਿਆਰਿਓ, ਦੁਨੀਆ ਦੇ ਪਦਾਰਥ ਵਕਤੀ ਤੌਰ ਤੇ ਤੁਹਾਨੂੰ ਸਕੂਨ ਦੇ ਸਕਦੇ ਆ, ਪਰ ਸਦਾ ਬਹਾਰ ਜਿਹੜਾ ਸਕੂਨ ਆ ਉਹ ਸਤਿਗੁਰ ਦੀ ਬਾਣੀ ਚੋਂ ਪ੍ਰਾਪਤ ਹੋਣਾ ਹੈ। ਜਿਉਂ-ਜਿਉਂ ਬਾਣੀ ਪੜ੍ਹੋਗੇ, ਉਹਨੂੰ ਸਮਝੋਗੇ, ਘਰਾਂ ਦਾ ਤੁਹਾਡਾ ਸ਼ਿੰਗਾਰ ਹੀ ਸਤਿਗੁਰ ਦੀ ਬਾਣੀ ਨੇ ਬਣਨਾ ਹੈ। ਤੋ ਆਪਾਂ ਗੱਲ ਕਰ ਰਹੇ ਸੀ, ਜਿੱਥੇ ਸਨਮੁਖ ਸ਼ਬਦ ਆਇਆ ਉੱਥੇ ਸਿੱਖ ਸ਼ਬਦ ਵਰਤੇ, ਜਿੱਥੇ ਬੇਮੁਖ ਸ਼ਬਦ ਆਇਆ ਉੱਥੇ ਸਿੱਖ ਸ਼ਬਦ ਨਹੀਂ ਵਰਤੇ। ਜੇ ਕੋ ਗੁਰ ਤੈ ਬਿਨ ਸਤਿਗੁਰ। ਹੁਣ ਮਹਾਰਾਜ ਨੂੰ ਪੁੱਛੀਏ, ਮਹਾਰਾਜ ਇਹ ਕਿਉਂ? ਤੇ ਮਹਾਰਾਜ ਨੂੰ ਪਤਾ ਹੈ ਵੀ ਜਿਹੜਾ ਸਿੱਖ ਹੁੰਦਾ ਹੈ ਉਹ ਬੇਮੁਖ ਨਹੀਂ ਹੁੰਦਾ, ਜਿਹੜਾ ਬੇਮੁਖ ਹੁੰਦਾ ਉਹ ਸਿੱਖ ਨਹੀਂ ਹੁੰਦਾ। ਲਓ ਆਹ ਡੈਫੀਨੇਸ਼ਨ ਆ, ਇਹਨੂੰ ਲਾਈ ਜਾਓ ਜਿੱਥੇ ਲਾਉਣਾ ਤੁਸੀਂ। ਇਹ ਪਰਿਭਾਸ਼ਾ ਦੱਸਤੀ ਮਹਾਰਾਜ ਨੇ ਹੁਣ, ਇਹ ਪਰਿਭਾਸ਼ਾ ਲਾਈ ਜਾਓ ਜਿੱਥੇ ਮਰਜ਼ੀ। ਜਦੋਂ ਵੀ ਕੋਈ ਕਾਰਜ ਕਰਨਾ, ਇਹ ਧਿਆਨ ਰੱਖਣਾ, ਮੇਰੀ ਗੁਰੂ ਵੱਲ ਪਿੱਠ ਤੇ ਨਹੀਂ ਹੈਗੀ ਭਲਾ। ਕਰਵਤ ਭਲਾ ਨਾ ਕਰਵਟ ਤੇਰੀ। ਕਿੱਡੀ ਵੱਡੀ ਗੱਲ ਕਹਿ ਦਿੱਤੀ ਭਗਤ ਕਬੀਰ ਜੀ ਵਰਗੇ ਮਹਾਂਪੁਰਸ਼ ਨੇ। ਕਹਿੰਦੇ ਆਰਾ ਪ੍ਰਵਾਨ ਆ ਪਰ ਪਿੱਠ ਪ੍ਰਵਾਨ ਨਹੀਂ। ਆਰੇ ਨਾਲ ਤੇ ਸਰੀਰ ਦੋ ਫਾੜ ਹੋਏਗਾ, ਪਿੱਠ ਹੋ ਗਈ ਤੇ ਮੈਂ ਤੇ ਅੰਦਰੋਂ ਮਰ ਜਾਣਾ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਏ ਕੋ ਮਾਰੇ। ਤੇ ਅੱਜ ਮਾਰਿਓ ਧਿਆਨ, ਕਿੰਨੇ ਪਿੱਠ ਦੇ ਕੇ ਬੈਠੇ ਆਪਾਂ। ਪੁੱਤਰ ਦਾ ਆਨੰਦ ਕਾਰਜ ਹੋਵੇ, ਧੀ ਦਾ ਆਨੰਦ ਕਾਰਜ ਹੋਵੇ, ਕੋਈ ਸਾਡਾ ਕਾਰਜ ਹੈ ਮੂੰਹ ਗੁਰੂ ਵੱਲ? ਜਿਹਦਾ ਗੁਰੂ ਵੱਲ ਮੂੰਹ ਹੋਏਗਾ ਨਾ, ਉਹ ਰਿਸ਼ਤੇਦਾਰ ਨੂੰ ਪਹਿਲਾਂ ਕਹੇਗਾ, ਮੇਰੇ ਪੁੱਤਰ ਧੀ ਦਾ ਵਿਆਹ ਹੈ ਭਾਈ, ਨਾ ਮੈਂ ਕਿਸੇ ਦੇ ਘਰ ਜਾ ਕੇ ਨਸ਼ਾ ਪੀਣਾ ਤੇ ਨਾ ਮੈਂ ਪਿਆਉਣਾ। ਹੈ ਹਿੰਮਤ ਪਿਆਰਿਓ? ਗੱਡੀਆਂ ਟਰਾਲੀਆਂ ਤੇ ਲਿਖਿਆ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਤੇ ਜੱਗ ਭਾਵੇਂ। ਫਿਕਰ ਸਾਨੂੰ ਇੱਕ ਰਿਸ਼ਤੇਦਾਰ ਦਾ ਹੁੰਦਾ, ਜੇ ਇਹਨੂੰ ਨਾ ਪਿਆਈ ਤੇ ਗੁੱਸੇ ਹੋ ਜਾਣਾ ਉਹਨੇ। ਇੱਕ ਬੇਨਤੀ ਹੋਰ ਕਰਾਂ, ਸਰਕਾਰਾਂ ਨੂੰ ਦੋਸ਼ ਦੇਣਾ ਬੰਦ ਕਰੀਏ। ਮੈਂ ਕਿਸੇ ਸਰਕਾਰ ਦਾ ਬੰਦਾ ਨਹੀਂ, ਸਰਕਾਰ ਭਾਵੇਂ ਅਕਾਲੀਆਂ ਦੀ ਹੈ, ਭਾਵੇਂ ਕਾਂਗਰਸ ਦੀ ਹੈ, ਭਾਵੇਂ ਬੀਜੇਪੀ ਦੀ ਹੈ, ਭਾਵੇਂ ਝਾੜੂ ਵਾਲਿਆਂ ਦੀ ਹੈ। ਚਲੋ ਜਿੱਥੇ ਇਹ ਸਰਕਾਰਾਂ ਨਹੀਂ ਹੈਗੀਆਂ ਉੱਥੇ ਨਸ਼ਾ ਹੈ ਨਹੀਂ? ਵਿਦੇਸ਼ਾਂ 'ਚ ਹੈ ਨਹੀਂ? ਕੈਨੇਡਾ, ਅਮਰੀਕਾ ਵਰਗੀਆਂ ਕੰਟਰੀਆਂ 'ਚ ਆਪਣੇ ਨਸ਼ੇ ਕਰਕੇ ਜੇਲ੍ਹਾਂ 'ਚ ਨਹੀਂ ਬੈਠੇ ਬੰਦੇ? ਉੱਥੇ ਕਿਹੜੀ ਸਰਕਾਰ ਇਹ ਆ? ਗੱਲ ਇਹ ਆ ਵੀ ਜਿਵੇਂ ਬਾਣੀ 'ਚ ਲਿਖਿਆ, ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝੇ। ਜਿਵੇਂ ਬਾਣੀ 'ਚ ਨਹੀਂ ਆਉਂਦਾ, ਦਾਦਰ ਤੂੰ ਕਬੇ ਨਾ ਜਾਣ ਸਰੇ। ਡੱਡੂ 24 ਘੰਟੇ ਫੁੱਲ ਦੇ ਜੜ੍ਹਾਂ 'ਚ ਬੈਠਾ ਵਾ, ਪਰ ਸੁਗੰਧੀ ਨਹੀਂ ਲੈਂਦਾ। ਭੌਰਾ ਦੂਰੋਂ ਆਣ ਕੇ ਸੁਗੰਧੀ ਲੈ ਕੇ ਆਓ ਗਿਆ ਤੇ ਆਓ ਗਿਆ। ਬਿਮਲ ਮਝਾਰ ਬਸਸ ਨਿਰਮਲ ਜਲ, ਪਦਮਲ ਜਾਵਲ ਰੇ, ਪਦਮਲ ਜਾਵਲ ਜਲ ਰਸ ਸੰਗਤ, ਸੰਗ ਦੋਖ ਨਹੀਂ ਰੇ। ਦਾਦਰ ਤੂੰ ਕਬੇ ਨਾ ਜਾਣ ਸਰੇ, ਭਗਸਸ ਬਾਲ ਬਸਸ ਨਿਰਮਲ ਜਲ, ਅੰਮ੍ਰਿਤ ਨਾ ਲਗਸ ਰੇ। ਬਸ ਜਲ ਨਿਤ ਨ ਵਸਤ ਅਲੀਅਲ, ਭੌਰਾ ਨਹੀਂ ਰਹਿੰਦਾ ਪਾਣੀ 24 ਘੰਟੇ।
ਬਸ ਜਲ ਨਿਤ ਨ ਵਸਤ ਅਲੀਅਲ, ਮੇਰ ਚੋਟੀ, ਚੱਚਾ ਚੂਸਦਾ ਹੈ, ਗੁਣ ਰਸ। ਭੌਰਾ ਦੂਰੋਂ ਆਇਆ, ਫੁੱਲ ਦੇ ਮਕਰੰਦ ਤੇ ਬਹਿ ਕੇ ਰਸ ਚੂਸ ਕੇ ਉਹ ਗਿਆ ਤੇ ਉਹ ਗਿਆ। ਡੱਡੂ, ਤੂੰ 24 ਘੰਟੇ ਫੁੱਲ ਦੀਆਂ ਜੜ੍ਹਾਂ 'ਚ ਬੈਠਾ ਜਾਲਾ ਹੀ ਖਾਈ ਜਾਂਦਾ ਹੈ। ਅੱਛਾ, ਇਸ ਡੱਡੂ
ਜੀ ਤਾਂ ਵੀਡੀਓ ਇਹ ਸੀਗਾ ਸਾਡਾ ਵੀਡੀਓ, ਜਿਸ 'ਚ ਅਸੀਂ ਦੇਖਿਆ ਕਿ ਕਿਸ ਤਰ੍ਹਾਂ bhai sarbjit singh ਜਿਹੜੇ ਹੈਗੇ ਨੇ, ਉਹਨਾਂ ਕਿੱਡੇ ਸੋਹਣੇ ਤਰੀਕੇ ਨਾਲ ਕਥਾ ਬਿਆਨ ਕੀਤੀ ਤੇ ਨਾਲ ਸਾਨੂੰ ਇਹ ਕਿਹਾ ਗਿਆ ਕਿ ਰੱਬ ਨਾਲ ਅਸੀਂ ਜਿੰਨਾ ਪਿਆਰ ਕਰਨੇ ਆਂ, ਓਨਾ ਹੀ ਉਹਦੀਆਂ ਬਣਾਈ ਗਈਆਂ ਚੀਜ਼ਾਂ ਨਾਲ ਪਿਆਰ ਕਰਨਾ ਚਾਹੀਦਾ ਹੈ। ਇੱਕ ਛੋਟਾ ਜਿਹੜਾ ਇਹਦੇ 'ਚ ਕਿੱਸਾ ਦੱਸਿਆ ਗਿਆ ਕਿ ਨਿਊਜ਼ੀਲੈਂਡ ਦੇ ਵਿੱਚ ਇੱਕ ਦਰਖਤ ਲੱਗਾ ਸੀ। ਹੁਣ ਅਸੀਂ ਯੂਰਪ ਕੰਟਰੀ ਵੀ ਕਿਤੇ ਚਲੇ ਜਾਈਏ ਨਾ, ਤੇ ਯੂਰਪ ਕੰਟਰੀਆਂ 'ਚ ਮੋਸਟਲੀ ਇਸ ਤਰ੍ਹਾਂ ਅਸੀਂ ਦੇਖਿਆ ਹੈ, ਸੁਣਿਆ ਹੈ ਕਿ ਜਦੋਂ ਵੀ ਕੋਈ ਉੱਥੇ ਕੋਈ ਦਰਖਤ ਛਾਂਗਣ ਵੀ ਲੱਗਦਾ ਹੈ ਨਾ, ਤੇ ਕੱਟਣਾ ਤਾਂ ਦੂਰ ਦੀ ਗੱਲ, ਮਾੜਾ ਮੋਟਾ ਛਾਂਗ ਵੀ ਦਈਏ ਨਾ, ਤੇ ਉੱਥੇ ਸਾਡੇ ਖਿਲਾਫ ਪਰਚੇ ਹੋ ਸਕਦੇ ਨੇ। ਕਿਉਂ? ਇਸ ਬਾਰੇ ਇਹ ਕਿੱਡੇ ਸੋਹਣੇ ਤਰੀਕੇ ਨਾਲ ਦੱਸਿਆ ਗਿਆ ਕਿ ਆਕਸੀਜਨ ਦਿੰਦੇ ਨੇ ਉਹ, ਤੁਹਾਨੂੰ ਹੀ ਨਹੀਂ ਬਲਕਿ ਦੂਜਿਆਂ ਨੂੰ ਵੀ ਆਕਸੀਜਨ ਦੇ ਰਹੇ ਨੇ। ਉਹ ਸਿਰਫ ਤੁਹਾਡਾ ਹੀ ਨਹੀਂ ਫਾਇਦਾ ਕਰਦੇ ਪਏ, ਦੂਜਿਆਂ ਦਾ ਵੀ ਫਾਇਦਾ ਕਰਦੇ ਪਏ ਨੇ। ਤੇ ਇਸ ਕਰਕੇ ਸਾਨੂੰ ਰੱਬ ਦੀ ਜਿੰਨੀਆਂ ਬਣਾਈ ਗਈਆਂ ਚੀਜ਼ਾਂ, ਉਹਨਾਂ ਦਾ ਕੋਈ ਮਕਸਦ ਹੈ, ਕਿਉਂਕਿ ਬਿਨਾਂ ਮਕਸਦ ਤੋਂ ਕੋਈ ਚੀਜ਼ ਨਹੀਂ ਹੈ। ਹੁਣ ਦਰਖਤ ਸਾਨੂੰ ਜਿਵੇਂ ਆਕਸੀਜਨ ਦੇ ਰਿਹਾ, ਇਸੇ ਤਰ੍ਹਾਂ ਇਨਸਾਨ ਹੈਗਾ, ਉਹਨੂੰ ਇਨਸਾਨੀਅਤ ਦੇ ਨਾਤੇ ਜਿਵੇਂ ਸਿੱਖੀ, ਸਿੱਖ ਸਰਦਾਰ, ਸਿੱਖਇਜ਼ਮ, ਖਾਲਸਾ, ਖਾਲਸਾ ਰਾਜ ਜਿਸ ਤਰ੍ਹਾਂ ਲੋਕਾਂ ਦੀ ਸੇਵਾ ਕਰ ਰਿਹਾ, ਸਾਨੂੰ ਵੀ ਇਨਸਾਨੀਅਤ ਦੇ ਨਾਤੇ ਸੇਵਾ ਕਰਨੀ ਚਾਹੀਦੀ। ਇਹ ਸੀਗਾ ਸਾਡਾ ਇੱਕ ਸ਼ਾਰਟ ਜਿਹਾ ਵੀਡੀਓ। ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਕਮੈਂਟ 'ਚ ਜ਼ਰੂਰ ਦੱਸਿਆ ਜੇ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਕਰ ਲਿਆ ਜੇ। ਮੈਂ ਮਿਲਣਾ ਇੱਕ ਹੋਰ ਇੰਟਰਸਟਿੰਗ ਵੀਡੀਓ 'ਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਸਤਿ ਸ਼੍ਰੀ।